Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ ਜੀਟੀਬੀ ਮਾਰਕੀਟ, ਜਿੱਥੇ ਤੁਸੀਂ ਦੇਖੋਗੇ ਸਰਦਾਰ ਜੀ ਦੇ ਅੰਮ੍ਰਿਤਸਰੀ ਦੇ ਦੇਸੀ ਘਿਓ ਦੇ ਕੁਲਚੇ, ਜਿਹੜੀ ਉਹਨਾਂ ਨੇ ਪਹਿਲੇ ਸ਼ੁਰੂ ਕੀਤੀ ਸੀ, ਕਾਫੀ ਕਾਮਯਾਬੀ ਮਿਲੀ। ਕਾਮਯਾਬੀ ਤੁਹਾਨੂੰ ਮਿਲ ਗਈ, ਫਿਰ ਗਾਹਕ ਤੁਹਾਡੇ ਬਹੁਤ ਮੁੜਦੇ ਸੀ, ਇੰਨੇ ਸਵਾਦ ਸੀਗੇ। ਫਿਰ ਹੁਣ ਤੁਸੀਂ ਸ਼ਾਮ ਨੂੰ ਪੰਜ ਵਜੇ ਤੋਂ ਦਸ ਵਜੇ ਤੱਕ ਵੀ ਨਵੀਂ ਆਈਟਮ ਲੈ ਕੇ ਆਏ ਹੋ।
ਲਓ ਜੀ, ਹੁਣ Khanna ਵਾਸੀਆਂ ਨੂੰ ਅੰਮ੍ਰਿਤਸਰ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ Khanna ਵਿਖੇ ਹੀ ਜੀਟੀਬੀ ਮਾਰਕੀਟ ਵਿਖੇ ਸ਼ੁੱਧ ਦੇਸੀ ਘਿਓ ਦੀ ਸਰਦਾਰ ਜੀ ਦੀ ਸਪੈਸ਼ਲ ਪੰਜਾਬੀ ਥਾਲੀ ਮਿਲੇਗੀ, ਜਿਸ ਵਿੱਚ ਦੇਸੀ ਘਿਓ ਦਾਲ ਤੜਕਾ, ਅੰਮ੍ਰਿਤਸਰੀ ਪਨੀਰ ਭੁਰਜੀ, ਦਹੀਂ ਬੂੰਦੀ, ਚੂਰ ਚੂਰ ਨਾਨ, ਜੋ ਬਹੁਤ ਹੀ ਸਵਾਦੀ ਖਾਣ ਨੂੰ ਸ਼ੁੱਧ ਪੰਜਾਬੀ ਖਾਣਾ ਖਾਣ ਨੂੰ ਮਿਲੇਗਾ, ਜਿਸ ਦਾ ਸਮਾਂ ਨੋਟ ਕਰ ਲਓ, ਸ਼ਾਮ ਪੰਜ ਵਜੇ ਤੋਂ ਰਾਤ ਦਸ ਵਜੇ ਤੱਕ। ਇੱਕ ਵਾਰ ਜ਼ਰੂਰ ਆਓ। ਫਿਰ ਦੁਬਾਰਾ ਪਤਾ ਨੋਟ ਕਰ ਲਵੋ, ਜੀਟੀਬੀ ਮਾਰਕੀਟ Khanna ਵਿਖੇ ਰਵਿੰਦਰਪਾਲ ਬੱਗਾ ਦੇ। ਜੋ ਪਹਿਲਾਂ ਤੁਸੀਂ ਅੰਮ੍ਰਿਤਸਰੀ ਸਰਦਾਰ ਜੀ ਦੇ ਅੰਮ੍ਰਿਤਸਰੀ ਕੁਲਚੇ ਦਾ ਸਵਾਦ ਚਖਿਆ, ਹੁਣ ਸਪੈਸ਼ਲ ਦੇਸੀ ਘਿਓ ਦੀ ਸਰਦਾਰ ਜੀ ਦੀ ਸਪੈਸ਼ਲ ਪੰਜਾਬੀ ਥਾਲੀ ਖਾਓ।
ਸਾਨੂੰ ਬਹੁਤ ਟੇਸਟੀ ਲੱਗਿਆ, ਬਹੁਤ ਵਧੀਆ ਸੀ।
ਬਹੁਤ ਟੇਸਟੀ ਹੈ ਜੀ, ਬਹੁਤ ਟੇਸਟੀ ਹੈ, ਵੈਰੀ ਨਾਈਸ।
ਬਹੁਤ ਕੋਈ ਕੋਈ ਇਹਨਾਂ ਦਾ ਉਹ ਨਹੀਂ ਹੈਗਾ, ਤੋੜ ਨਹੀਂ ਹੈਗਾ।
ਅੱਛਾ ਜੀ।
ਮਤਲਬ ਬਹੁਤ ਵਧੀਆ।
ਤੇ Khanna ਵਾਸੀਆਂ ਨੇ ਇਹਨਾਂ ਨੂੰ ਬਹੁਤ ਪਿਆਰ ਦਿੱਤਾ ਹੈ, ਉਹਦੇ ਕਰਕੇ ਅੱਜ ਇਹਨਾਂ ਨੇ ਆਪਣੀ ਨਵੀਂ ਥਾਲੀ ਸ਼ੁਰੂ ਕੀਤੀ ਉਹਨਾਂ ਦੇ ਕਹਿਣ ਤੇ।
ਜਿਹੜਾ ਸਾਡੇ ਖੰਨੇ ਵਿਖੇ ਪਹਿਲੀ ਵਾਰ ਇਹ ਕੁਲਚੇ ਖੁੱਲੇ ਨੇ।
ਸਰਦਾਰ ਜੀ ਦੇ ਪਹਿਲੇ ਆਪਾਂ ਛੋਲੇ ਕੁਲਚੇ ਸਾਹਮਣੇ ਖਾਦੇ ਨੇ ਦੇਸੀ ਘਿਓ ਦੇ ਵਿੱਚ।
ਦੇਸੀ ਘੀ।
ਜਿਹੜਾ Khanna ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਫੇਮਸ ਹੋਇਆ ਤੇ ਉਸ ਤੋਂ ਬਾਅਦ
ਸਰਦਾਰ ਜੀ ਦੇ ਨਾਮ ਤੇ ਇੱਕ ਤਾਂ ਨਾਮ ਸਰਦਾਰ ਜੀ ਦਾ ਦਿੱਤਾ, ਨੰਬਰ ਦੋ ਪੂਰੀ ਨਗਰੀ ਦਾ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਲਓ ਜੀ, ਹੁਣ Khanna ਵਾਸੀਆਂ ਨੂੰ ਅੰਮ੍ਰਿਤਸਰ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ Khanna ਵਿਖੇ ਹੀ ਜੀਟੀਬੀ ਮਾਰਕੀਟ ਵਿਖੇ ਸ਼ੁੱਧ ਦੇਸੀ ਘਿਓ ਦੀ ਸਰਦਾਰ ਜੀ ਦੀ ਸਪੈਸ਼ਲ ਪੰਜਾਬੀ ਥਾਲੀ ਮਿਲੇਗੀ, ਜਿਸ ਵਿੱਚ ਦੇਸੀ ਘਿਓ ਦਾਲ ਤੜਕਾ, ਅੰਮ੍ਰਿਤਸਰੀ ਪਨੀਰ ਭੁਰਜੀ, ਦਹੀਂ ਬੂੰਦੀ, ਚੂਰ ਚੂਰ ਨਾਨ, ਜੋ ਬਹੁਤ ਹੀ ਸਵਾਦੀ ਖਾਣ ਨੂੰ ਸ਼ੁੱਧ ਪੰਜਾਬੀ ਖਾਣਾ ਖਾਣ ਨੂੰ ਮਿਲੇਗਾ। ਨੰਬਰ ਨੋਟ ਕਰ ਲਓ, ਫੋਨ ਨੰਬਰ ਦੁਬਾਰਾ ਨੋਟ ਕਰ ਲਓ, eight zero one double four triple zero one three, ਅੱਸੀ ਇੱਕ ਸੌ ਚੁਤਾਲੀ ਟ੍ਰਿਪਲ ਜ਼ੀਰੋ ਤੇਰਾਂ, ਤੇਰਾਂ ਟ੍ਰਿਪਲ ਜ਼ੀਰੋ ਤੇਰਾਂ, ਅੱਸੀ ਇੱਕ ਸੌ ਚੁਤਾਲੀ ਟ੍ਰਿਪਲ ਜ਼ੀਰੋ ਤੇਰਾਂ ਜ਼ਰੂਰ ਨੋਟ ਕਰ ਲਓ। ਪੰਜਾਬੀ ਥਾਲੀ ਸਪੈਸ਼ਲ ਸਰਦਾਰ ਜੀ ਦੀ ਅੰਮ੍ਰਿਤਸਰੀ ਸਵਾਦ ਅੰਮ੍ਰਿਤਸਰੀ ਕਾਰੀਗਰ ਔਰ ਪੰਜਾਬੀ ਖਾਣਾ। ਆਓ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ।
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ ਜੀਟੀਬੀ ਮਾਰਕੀਟ, ਜਿੱਥੇ ਤੁਸੀਂ ਦੇਖੋਗੇ ਸਰਦਾਰ ਜੀ ਦੇ ਅੰਮ੍ਰਿਤਸਰੀ ਦੇ ਦੇਸੀ ਘਿਓ ਦੇ ਕੁਲਚੇ, ਜਿਹੜੀ ਉਹਨਾਂ ਨੇ ਪਹਿਲੇ ਸ਼ੁਰੂ ਕੀਤੀ ਸੀ, ਕਾਫੀ ਕਾਮਯਾਬੀ ਮਿਲੀ। ਫਿਰ ਬ- ਸਾਡੇ ਨਾਲ ਬੱਗਾ ਜੀ ਖੜੇ ਨੇ। ਬੱਗਾ ਜੀ, ਤੁਸੀਂ ਇੱਕ ਕਾਮਯਾਬੀ ਤੁਹਾਨੂੰ ਮਿਲ ਗਈ, ਫਿਰ ਗਾਹਕ ਤੁਹਾਡੇ ਬਹੁਤ ਮੁੜਦੇ ਸੀ, ਇੰਨੇ ਸਵਾਦ ਸੀਗੇ। ਫਿਰ ਹੁਣ ਤੁਸੀਂ ਸ਼ਾਮ ਨੂੰ ਪੰਜ ਵਜੇ ਤੋਂ ਦਸ ਵਜੇ ਤੱਕ ਵੀ ਨਵੀਂ ਆਈਟਮ ਲੈ ਕੇ ਆਏ ਹੋ।
ਪਹਿਲੀ ਗੱਲ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ thank you ਜੋ ਤੁਸੀਂ ਟਾਈਮ ਕੱਢਿਆ ਨਾਚੀਜ਼ ਬੰਦੇ ਕਹਿਣ ਤੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦੂਜੀ ਗੱਲ ਇਹ ਹੈ ਕਿ ਮੈਂ ਕਹਿਣਾ ਚਾਹੁੰਦਾ ਹਾਂ, ਮੇਰੇ ਕੋਲ ਨਾ ਚਾਰ ਵਜੇ ਤੱਕ ਟਾਈਮ ਸੀ, ਸਵੇਰੇ ਸਾਢੇ ਅੱਠ ਤੋਂ ਲੈ ਕੇ ਚਾਰ ਵਜੇ ਤੱਕ।
ਹਾਂਜੀ ਹਾਂਜੀ
ਸਾਡੇ ਕਸਟਮਰ ਨਾਰਾਜ਼ ਹੋ ਕੇ ਜਾਂਦੇ ਸੀ। ਸਾਡੇ ਕਸਟਮਰ ਜਿਹੜੇ ਬਾਹਰੋਂ ਆਉਂਦੇ ਸੀ, ਕਹਿੰਦੇ ਬੱਗ- ਬੱਗਾ ਜੀ, ਇੰਨੀ ਦੂਰੋਂ ਚੱਲ ਕੇ ਆਏ ਹਾਂ ਅਸੀਂ, ਅਗਰ ਦੋ ਸੌ ਰੁਪਏ, ਤਿੰਨ ਸੌ ਰੁਪਏ ਤੇਲ ਫੂਕ ਕੇ ਆਏ ਹਾਂ, ਤੁਸੀਂ ਇੱਥੇ ਕੋਈ ਸਾਨੂੰ ਕੁਲਚਾ ਨਹੀਂ ਖਵਾਉਂਦੇ।
ਹਾਂਜੀ ਹਾਂਜੀ ਮੈਂ ਦੇਖਿਆ ਤੇ ਅਸੀਂ ਖੁਦ ਦੇਖਿਆ ਕਿੰਨੇ ਲੋਕ ਖੜੇ ਹੁੰਦੇ ਸੀ, ਮੁੜਦੇ ਸੀਗੇ।
ਹਾਂਜੀ ਹਾਂਜੀ ਫਿਰ ਉਹਨਾਂ ਦੇ ਮੈਂ ਕਹਿਣ ਤੇ ਉਹਨੇ ਕਿਹਾ, ਬੱਗਾ ਜੀ, ਇਸ ਤਰ੍ਹਾਂ ਕੰਮ ਨਹੀਂ ਚੱਲਣਾ ਤੁਹਾਡਾ, ਸਿੱਧੀ ਗੱਲ ਸੀ ਹੈ, ਸਾਨੂੰ ਜੀ ਖਵਾਓ ਨਹੀਂ ਜਿਵੇਂ ਮਰਜ਼ੀ ਕਰੋ। ਫਿਰ ਉਹਨਾਂ ਦੇ ਕਹਿਣ ਤੇ ਸਾਰਿਆਂ ਨੇ ਬਹੁਤ ਮਤਲਬ ਕਿਹਾ ਉਹਨਾਂ ਨੇ, ਬੱਗਾ ਜੀ, ਸ਼ਾਮ ਦੀ ਕੋਈ ਆਈਟਮ, ਨਵੀਂ ਆਈਟਮ ਰੱਖੋ ਜੋ ਕਿ ਤੁਹਾਡੇ ਮਤਲਬ ਵਧੀਆ ਹੋਏ। ਫਿਰ ਵਾਹਿਗੁਰੂ ਦੀ ਮਿਹਰ ਨਾਲ ਜੋ ਵੀ ਹੈ ਮਿਹਰ ਕੀਤੀ ਵਾਹਿਗੁਰੂ ਨੇ, ਐਸੀ ਇਹ ਥਾਲੀ ਸਿਸਟਮ ਚਾਲੂ ਕੀਤਾ ਹੈ। ਇਹ ਪਿਓਰ ਦੇਸੀ ਘਿਓ ਦਾ ਹੈ, ਜਿਹੜਾ ਹੈਗਾ ਮਤਲਬ ਜਿਹੜਾ ਪਨੀਰ ਭੁਰਜੀ ਹੈਗੀ, ਇਹ ਸਪੈਸ਼ਲ ਅੰਮ੍ਰਿਤਸਰ ਦੀ ਹੈ। ਦੇਸੀ ਘਿਓ ਦੀ ਦਾਲ ਹੋਏਗੀ, ਜਿਹੜਾ ਰਾਇਤਾ ਹੋਏਗਾ ਬੂੰਦੀ ਦਾ ਹੋਏਗਾ, ਸਲਾਦ ਹੋਏਗਾ, ਜ- ਸਾਰਾ ਕੁਝ, ਮਤਲਬ ਪੂਰਾ ਦੋ ਪੀਸ ਦੀ ਪੈਕਿੰਗ ਹੈ। ਜਿਹੜਾ ਜਿਹੜਾ ਆਪਾਂ ਚੂਰ ਚੂਰ ਨਾਨ ਜਿਹਨੂੰ ਕਹਿੰਦੇ ਆ, ਇਹਦੇ ਚ ਮੱਖਣ ਹੋਏਗਾ, ਡਰਾਈ ਫਰੂਟ ਹੋਏਗਾ ਤੇ ਪ- ਪਨੀਰ ਦੀ ਭੁਰਜੀ।
ਫਿਰ ਇਹ ਜਿਹੜਾ ਪੈਕਿੰਗ ਕਰਕੇ ਘਰ ਲੈ ਜਾਣਾ ਚਾਹਵੇ?
ਹਾਂ, ਜਿਹੜਾ ਬੰਦਾ ਪੈਕਿੰਗ ਅਲੱਗ, ਉਹਦਾ ਅਲੱਗ ਸਿਸਟਮ ਬਣਾਇਆ ਪਿਆ। ਰੇਟ ਕੋਈ ਐਕਸਟਰਾ ਨਹੀਂ, ਕੋਈ ਕੁਝ ਨਹੀਂ ਲਵਾਂਗੇ ਅਸੀਂ। ਅਸੀਂ ਹੋਮ ਡਿਲੀਵਰੀ ਸਵਿਗੀ ਤੇ ਜੋਮੈਟੋ ਤੇ ਆ, ਉਹ ਜੋਮੈਟੋ ਤੇ ਆ।
ਹੋਮ ਡਿਲੀਵਰੀ ਵੀ ਹੈ? ਅੱਛਾ ਜੀ।
ਤੇ ਬਾਕੀ ਜੋ ਜੋ ਮਰਜ਼ੀ ਪੈਕਿੰਗ ਕਰੇ, ਆਪਨੇ ਆਰਡਰ ਕਰੇ। ਉਹ ਇਹ ਨੰਬਰ ਲਿਖਿਆ ਹੋਇਆ ਹੈ, ਇਹ ਹੈਗਾ ਸਰਦਾਰ ਜੀ ਦੀ ਸਪੈਸ਼ਲ ਥਾਲੀ। ਇਹ ਕਿ ਮਤਲਬ ਜਿਹੜਾ ਮਰਜ਼ੀ ਪੈਕਿੰਗ ਕਰਕੇ ਕੱਲ।
ਜਿਹੜੇ ਨਵੀਂ ਪਬਲਿਕ ਵੀ ਆਪਣੇ ਨਾਲ ਜੁੜੀ ਹੈ, ਉਹਨੂੰ ਦੁਕਾਨ ਦਾ ਐਡਰੈਸ ਵੀ ਦੱਸੋ,
ਹਾਂਜੀ, ਉਹਨਾਂ ਦਾ ਮੈਂ- ਮੇਰੇ ਕੋਲ ਜਿਹੜੇ ਬੰਦੇ ਪਹਿਲਾਂ ਆ ਚੁੱਕੇ ਨੇ, ਉਹਨਾਂ ਦਾ ਬਹੁਤ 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 thank you, ਧੰਨਵਾਦ। ਜਿਹੜੇ ਆ ਰਹੇ ਨੇ, ਉਹਨਾਂ ਦਾ ਵੀ ਧੰਨਵਾਦ। ਤੇ ਹੁਣ ਤੁਸੀਂ ਆਓਗੇ, ਇਹ ਇਹ ਹੈਗਾ ਜੀਟੀਬੀ ਮਾਰਕੀਟ 'ਚ, ਜੀਟੀ ਮਾਰਕੀਟ ਅੰਦਰ ਵੜੋਗੇ, ਸਰਦਾਰ ਜੀ ਅੰਮ੍ਰਿਤਸਰੀ ਕੇਸਰੀ ਕੁਲਚੇ ਦੇ ਨਾਮ ਤੇ ਜਿਹੜੀ ਚ ਸੰਸਥਾ ਜੋ ਚੱਲ ਰਹੀ ਹੈਗੀ ਹੈ। ਉਹਦੇ ਬਾਅਦ ਮੈਂ ਸ਼ਾਮ ਦਾ ਸਟੈਪ ਚਾਲੂ ਕੀਤਾ ਹੈ। ਮੇਰੇ ਸਾਰਿਆਂ ਨੂੰ ਬੇਨਤੀ ਹੈ, ਜਿਵੇਂ ਪਹਿਲਾਂ ਮੈਨੂੰ ਰਿਸਪੌਂਸ ਦਿੱਤਾ ਹੈ, ਐਸੀ ਤਰ੍ਹਾਂ ਮੇਰੇ ਹੱਥ ਜੋੜ ਕੇ ਬੇਨਤੀ ਹੈ, ਪਹਿਲਾਂ ਜਿਹੜਾ ਰਿਸਪੌਂਸ ਹੈ ਉਸ ਤੋਂ ਬ-
ਕਿਉਂਕਿ ਵਧੀਆ ਚੀਜ਼ ਅਗਲੇ ਨੂੰ ਮਿਲਦੀ ਸੀ, ਪਿਓਰ ਦੇਸੀ ਘਿਓ ਮਿਲਦਾ ਸੀ, ਸਾਰੇ ਸਵਾਦ ਸੀ।
ਬਸ ਇਹੀ ਕਹਿੰਦੇ, ਤੁਸੀਂ ਸਾਨੂੰ ਆ ਕੇ ਇੱਕ ਵਾਰ ਵਿਜ਼ਿਟ ਸ਼ੁਰੂ ਕਰੋ। ਜਿਵੇਂ ਪਹਿਲਾਂ ਮੈਨੂੰ ਵਧੀਆ ਰਿਸਪੌਂਸ ਮਿਲਿਆ ਨਾ, ਇਸ ਤਰ੍ਹਾਂ ਹੀ ਤੁਸੀਂ ਦੁਬਾਰਾ ਆਓ, ਸਾਨੂੰ ਦੱਸੋ ਕਿ ਰਿਸਪੌਂਸ ਕੀ ਹੈਗਾ, ਕੀ ਹੈਗਾ। ਠੀਕ ਹੈ।
ਠੀਕ ਹੈ ਜੀ, ਇਹਨਾਂ ਦਾ ਕਹਿਣਾ ਇੱਕ ਵਾਰੀ ਤੁਸੀਂ ਦੁਬਾਰਾ ਆਓ, ਲਾਜ਼ਮੀ ਆਓ। ਠੀਕ ਹੈ, ਹਾਂਜੀ।
ਇਹ ਬੱਗਾ ਜੀ ਨੇ ਅ, ਦੁਬਾਰਾ ਉੱਦਮ ਕੀਤਾ ਵਾ ਜੀ, ਇਹ ਚੂਰ ਚੂਰ ਨਾਨ ਸ਼ੁਰੂ ਕੀਤਾ ਵਾ, ਜਿਹੜਾ ਕਿ ਖੰਨੇ 'ਚ ਅਵੇਲੇਬਲ ਨਹੀਂ ਹੈਗਾ, ਤੇ ਇਹ ਬਹੁਤ ਵੱਡਾ ਉੱਦਮ ਹੈ ਇਹਨਾਂ ਦਾ। ਔਰ ਇਹਨਾਂ ਨੇ ਜੇ ਵੈਰਾਈਟੀ ਪੇਸ਼ ਕੀਤੀ ਹੈ, ਇਹਦੇ 'ਚ ਮਾਂਹ ਦੀ ਦਾਲ ਹੋ ਗਈ ਤੇ ਆਪਣੇ ਪਨੀਰ ਦੀ ਭੁਰਜੀ ਹੋ ਗਈ, ਪਨੀਰ ਦੀ ਭੁਰਜੀ ਅੰਮ੍ਰਿਤਸਰੀ ਹੈ, ਤੇ ਫਿਰ ਦ- ਅ, ਰਾਇਤਾ ਹੋ ਗਿਆ, ਫਿਰ ਮਿਰਚਾਂ ਦਾ ਅਚਾਰ ਦਿੰਦੇ ਆ ਨਾਲ ਤੇ ਪਿਆਜ਼ ਦਾ ਅਚਾਰ ਦਿੰਦੇ ਆ। ਤੇ ਹਾਂਜੀ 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 ਬਹੁਤ ਟੇਸਟੀ ਹੈ ਜੀ, ਬਹੁਤ ਵਧੀਆ ਬਣਾਇਆ ਇਹਨਾਂ ਨੇ।
ਤੁਸੀਂ ਵੀ ਖਾਧਾ, ਮੈਂ ਦੇਖਿਆ ਤੁਸੀਂ ਲੁਧਿਆਣੇ ਤੋਂ ਸਪੈਸ਼ਲ ਆਏ ਹੋ। ਹਾਂਜੀ ਹਾਂਜੀ
ਤੇ ਮੇਨ ਗੱਲ ਹੈ ਕਿ ਆਪ ਸਿਰ ਤੇ ਖੜੇ ਹੋ ਕੇ ਕੁਆਲਿਟੀ ਬਣਵਾਉਂਦੇ ਆ। ਤੇ ਕੋਈ ਵਰਕਰਾਂ ਤੇ ਨਹੀਂ ਛੱਡਿਆ ਹੋਇਆ ਕਿ ਜੋ ਮਰਜ਼ੀ ਬਣਾ ਦੇਣਗੇ, ਸੰਗਤ ਨੂੰ ਆਪਣੀ ਪਸੰਦ ਹੋ ਜਾਊਗਾ।
ਹਾਂਜੀ ਹਾਂਜੀ, ਉਹ ਤਾਂ ਅਸੀਂ ਦੇਖਿਆ ਹੀ ਆ। ਕੀ ਖੰਨੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਤੁਸੀਂ ਤਾਂ ਲੁਧਿਆਣੇ ਵੀ ਦੇਖੇ ਹੋਣੇ ਨੇ।
ਇਹ ਤਾਂ ਜੀ ਬਸ ਇਹ ਇਹ ਖੰਨਾ ਵਾਸੀਆਂ ਲਈ ਬਹੁਤ ਵਧੀਆ ਅ, ਇੱਕ ਆਊਟਲੈਟ ਖੁੱਲ੍ਹਿਆ ਵਾ, ਜਿਹੜਾ ਕਿ ਉਹ ਆ ਕੇ ਇੰਜੋਏ ਕਰ ਸਕਦੇ ਆ ਆਪਣਾ, ਤੇ ਬਹੁਤ ਚੀਪ ਰੇਟ ਦੇ ਵਿੱਚ ਇਹਨਾਂ ਨੇ ਸਾਰੀ ਪੇਸ਼ ਕੀਤੀ। ਦੋ ਸੌ ਰੁਪਏ ਦੇ ਵਿੱਚ ਦੋ ਦੋ ਨਾਨ ਦੇ ਰਹੇ ਆ, ਨਾਲ ਸਾਰੀ ਵੈਰਾਈਟੀ ਦੇ ਰਹੇ ਆ। ਦੋ ਸੌ ਰੁਪਏ ਤਾਂ ਬਹੁਤ ਨਾਰਮਲੀ, ਮਤਲਬ ਇੰਨੀ ਅਵੇਲੇਬਿਲਟੀ ਹੈ ਨਹੀਂ ਗੀ।
ਹਾਂਜੀ ਹਾਂਜੀ।
ਤੇ ਬਾਕੀ ਮਹਾਰਾਜ ਕਿਰਪਾ ਕਰਨ, ਸੰਗਤ ਨੂੰ ਪਸੰਦ ਆਵੇ ਤੇ ਰਿਸਪੌਂਸ ਵਧੀਆ ਮਿਲੇ ਸਾਨੂੰ।
ਅਸੀਂ ਹੋਰ ਤੋਂ ਵੀ ਪੁੱਛਣੇ ਆ ਜਿਹੜੇ ਖਾ ਰਹੇ ਨੇ।
ਤੌਰ ਤੇ ਪਹੁੰਚੇ ਹੋ, ਕਿਵੇਂ ਲੱਗਿਆ ਜੀ ਤੁਹਾਨੂੰ?
ਸਾਨੂੰ ਬਹੁਤ ਟੇਸਟੀ ਲੱਗਿਆ, ਬਹੁਤ ਵਧੀਆ ਸੀ।
ਹਾਂਜੀ,
ਬਹੁਤ ਤੇ ਕਹਿੰਦੇ ਆ ਸਾਰੇ ਆਓ ਖਾਣ, ਬਹੁਤ ਅੱਛਾ ਖਾਣਾ ਸੀ, ਸਾਰਾ ਕੁਝ ਵਧੀਆ ਸੀ। ਹਾਂ, ਵੈਰੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਤੁਹਾਨੂੰ ਕਿਵੇਂ ਲੱਗਿਆ ਜੀ?
ਸਾਰੇ ਆਇਓ, ਖਾ ਕੇ ਜਾਇਓ ਤੇ ਮਜ਼ੇ ਲਿਓ।
ਕਿਵੇਂ ਲੱਗਿਆ ਜੀ ਤੁਹਾਨੂੰ ਅੱਜ ਪੰਜਾਬੀ ਥਾਲੀ ਖਾ ਕੇ ਤੇ ਬ- ਬ- ਰਵਿੰਦਰ ਬੱਗਾ ਜੀ ਦੇ?
ਬਹੁਤ ਟੇਸਟੀ ਹੈ ਜੀ, ਬਹੁਤ ਟੇਸਟੀ ਹੈ, ਵੈਰੀ ਨਾਈਸ, ਵੈਰੀ ਗੁੱਡ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ?
ਕਿਵੇਂ?
ਮੈਸੇਜ ਦੇਣਾ ਚਾਹੁੰਦੇ, ਬਹੁਤ ਟੇਸਟੀ ਹੈ, ਸਾਰੇ ਆਓ ਖਾਣ ਵਾਸਤੇ, ਬੱਚੇ ਸਾਰੇ।
ਤੇ ਤੁਸੀਂ ਵੀ ਆ ਕੇ ਟੇਸਟ ਕਰੋ ਫੈਮਿਲੀ ਨਾਲ ਆ ਕੇ, ਬਹੁਤ ਵਧੀਆ ਚੀਜ਼ ਹੈ।
ਅੱਜ ਆਪਾਂ ਸਾਰੇ ਹੀ ਸਰਦਾਰ ਜੀ ਕੁਲਚੇ ਵਾਲੇ ਖੰਨੇ ਅਸੀਂ ਜੀਟੀਬੀ ਮਾਰਕੀਟ 'ਚ ਆਏ ਹਾਂ। ਅੱਜ ਤੋਂ ਥੋੜੇ ਸਮਾਂ ਪਹਿਲਾਂ ਵੀ ਇਹਨਾਂ ਨੇ ਆਪਣੀ ਦੁਕਾਨ ਦੀ ਓਪਨਿੰਗ ਸਟਾਰਟਿੰਗ ਕੀਤੀ ਸੀ ਅੰਮ੍ਰਿਤਸਰੀ ਕੁਲਚੇ ਨਾਲ। ਉਦੋਂ ਵੀ ਇਹਨਾਂ ਦੀ ਸ਼ੁਰੂਆਤ ਸੀ। ਪਹਿਲੀ ਵਾਰੀ ਦ- ਖੰਨੇ ਵਿੱਚ ਕੋਈ ਕੁਲਚੇ ਵਾਲਾ ਨਹੀਂ ਸੀ ਹੈਗਾ। ਇਹਨਾਂ ਨੇ ਇਸ ਚੀਜ਼ ਦੀ ਸ਼ੁਰੂਆਤ ਕੀਤੀ ਹੈ ਤੇ ਖੰਨਾ ਵਾਸੀਆਂ ਨੇ ਇਹਨਾਂ ਨੂੰ ਬਹੁਤ ਪਿਆਰ ਦਿੱਤਾ ਹੈ। ਉਹਦੇ ਕਰਕੇ ਅੱਜ ਇਹਨਾਂ ਨੇ ਆਪਣੀ ਨਵੀਂ ਥਾਲੀ ਸ਼ੁਰੂ ਕੀਤੀ ਉਹਨਾਂ ਦੇ ਕਹਿਣ ਤੇ। ਤੇ ਮੈਨੂੰ ਪੂਰੀ ਆਸ ਹੈ ਵੀ ਸਾਰੇ ਸ਼ਹਿਰ ਵਾਸੀ ਇਹਨਾਂ ਨੂੰ ਬਹੁਤ ਇਸ ਚੀਜ਼ ਦੀ ਸਪੋਰਟ ਕਰਨਗੇ। ਤੇ ਆਪਾਂ ਇਸ ਚੀਜ਼ ਨੂੰ ਅੱਜ ਅਸੀਂ ਦੇਖ ਰਹੇ ਹਾਂ ਜੀ। ਆਹ ਦੇਖੋ ਜੀ, ਇਹਨਾਂ ਦੀ ਥਾਲੀ ਵਿੱਚ, ਅੱਛਾ ਜੀ, ਦੋ ਕੁਲਚੇ ਹੈ ਜੀ, ਉੱਪਰ ਅ, ਘਿਓ ਹੈ, ਦੇਸੀ ਮੱਖਣ ਹੈ, ਬਦਾਮ ਹੈ, ਪਨੀਰ ਹੈ, ਉਹਦੇ ਨਾਲ ਸੈਲਡ ਹੈ, ਦੋ ਟਿੱਕੀ ਇਹਨਾਂ ਨੇ ਮੱਖਣ ਦੀਆਂ ਲਗਾਈਆਂ, ਦੇ- ਅ, ਪਨੀਰ ਭੁਰਜੀ ਹੈ, ਰਾਇਤਾ ਹੈ ਤੇ ਅੰਮ੍ਰਿਤਸਰੀ ਦਾਲ ਹੈ।
ਹਾਂਜੀ,
ਇਹ ਫਸਟ ਟਾਈਮ ਇਹਨਾਂ ਨੇ ਅੰਮ੍ਰਿ ਲ- ਖੰਨੇ ਵਿੱਚ ਸ਼ੁਰੂ ਕੀਤਾ ਹੈ ਤੇ ਇਹ ਮੈਨੂੰ ਉਮੀਦ ਹੈ ਇਹਦਾ ਟੇਸਟ ਜਿੰਨਾ ਦੇਖਣ 'ਚ ਬਹੁਤ ਅੱਛਾ ਲੱਗ ਰਿਹਾ ਨਾ, ਇੰਨਾ ਖਾਣ 'ਚ ਵੀ ਇਹਨਾਂ ਦਾ ਟੇਸਟ ਬਹੁਤ ਵਧੀਆ ਹੋਏਗਾ।
ਇਹ ਘਰ ਵਾਸਤੇ ਪੈਕਿੰਗ ਦਾ ਪ੍ਰਬੰਧ ਵੀ ਹੈ ਜੀ?
ਹਾਂਜੀ, ਬਿਲਕੁਲ ਜੀ, ਪੈਕਿੰਗ ਵੀ ਕਰਨਗੇ। ਹਾਂ, ਜਿਸ ਤਰ੍ਹਾਂ ਪਹਿਲਾਂ ਅੰਮ੍ਰਿਤਸਰੀ ਕੁਲਚਿਆਂ ਦਾ ਪੈਕਿੰਗ ਦਾ ਪ੍ਰੋਗਰਾਮ ਹੈ, ਇਹ ਘਰ 'ਚ ਪ੍ਰੋਗਰਾਮ ਵੀ ਕਰਦੇ ਨੇ ਤੇ ਤੁਸੀਂ ਇਹਨਾਂ ਦਾ ਪ੍ਰੋਗਰਾਮ ਵੀ ਲੈ ਸਕਦੇ ਹੋ।
ਹਾਂਜੀ, ਅੱਛਾ ਜੀ, ਅੱਛਾ ਜੀ,
ਠੀਕ ਹੈ ਜੀ। ਹਾਂਜੀ, ਆ ਲਓ ਜੀ, ਆਹ ਦੇਖੋ ਜੀ, ਇਹ ਇਹਨਾਂ ਦੀ ਪੈਕਿੰਗ ਹੈ ਜਿਹਦੇ ਵਿੱਚ ਪੈਕ ਕਰਕੇ ਕੁਲਚੇ ਦੇਣਗੇ ਜੀ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ, ਜੇ ਕੋਈ ਹੋਰ ਕੋਈ ਕੁਐਸਚਨ ਹੈਗਾ ਤੁਹਾਡੇ ਕੋਲੋਂ ਮੈਨੂੰ ਪੁੱਛ ਸਕਦੇ ਹੋ।
ਨਹੀਂ, ਠੀਕ ਹੈ ਜੀ, ਧੰਨਵਾਦ ਜੀ।
ਠੀਕ।
ਲੱਗਿਆ ਜੀ?
ਬਹੁਤ ਕੋਈ ਕੋਈ ਇਹਨਾਂ ਦਾ ਉਹ ਨਹੀਂ ਹੈਗਾ, ਤੋੜ ਨਹੀਂ ਹੈਗਾ।
ਅੱਛਾ ਜੀ,
ਮਤਲਬ ਬਹੁਤ ਵਧੀਆ। ਉਹ ਵੀ ਆਪਣੀ ਜਗ੍ਹਾ ਬਹੁਤ ਅੱਛੇ ਸੀ, ਸਵਾਦ ਸੀ, ਇਹ ਵੀ ਬਹੁਤ ਸਵਾਦ ਨੇ। ਬ-
ਬਹੁਤ ਟੇਸਟੀ ਸੀ, ਬਹੁਤ ਜੀ। ਹਾਂਜੀ, ਉਹ ਦੂਸਰੇ ਤਾਂ ਨਹੀਂ, ਕੁਲਚੇ ਤਾਂ ਨਹੀਂ ਖਾਦੇ, ਇਹ ਜ਼ਰੂਰ ਚੂਰ ਚੂਰ ਨਾਲ ਖਾਦੇ, ਬਹੁਤ ਸਵਾਦ ਸੀ। ਥਾਲੀ ਥਾਲੀ ਬਹੁਤ ਵਧੀਆ ਬਣੀ ਹੋਈ, ਹਾਂਜੀ।
ਪੰਜਾਬੀ ਥਾਲੀ ਖਾਣ ਲੱਗੇ, ਕਿਵੇਂ ਲੱਗਿਆ ਦੇਸੀ ਘੀ ਦੇ?
ਪਹਿਲਾਂ ਅਸੀਂ ਕੁਲਚੇ ਵੀ ਖਾ ਕੇ ਗਏ ਆ, ਉਹ ਵੀ ਬਹੁਤ ਟੇਸਟੀ ਸੀਗੇ ਇਹਨਾਂ ਦੇ, ਤੇ ਅੱਜ ਇਸਨੇ ਚੁਰ ਚੁਰ ਨਾਨ ਖਾਦੇ ਆ, ਉਹ ਵੀ ਬਹੁਤ ਜ਼ਿਆਦਾ ਟੇਸਟੀ ਆ, ਹਾਈਜੀਨਿਕ ਹੈ, ਸਭ ਕੁਝ ਬਹੁਤ ਵਧੀਆ ਇਹਨਾਂ ਦਾ, ਗੁੱਡ ਹੈ। Thank you.
ਤੁਸੀਂ ਅੱਜ ਅੰਮ੍ਰਿਤਸਰੀ ਕੁਲਚੇ ਦੇ ਪਹੁੰਚੇ ਔਰ ਅੱਜ ਉਹਨਾਂ ਨਵੀਂ ਪੰਜਾਬੀ ਥਾਲੀ ਸ਼ੁਰੂ ਕੀਤੀ ਹੈ ਦੇਸੀ ਘੀ ਦੀ, ਕੀ ਕਹਿਣਾ ਇਸ ਸੰਬੰਧੀ ਖਾਧਾ ਤੁਸੀਂ?
ਬਹੁਤ ਵਧੀਆ ਜੀ।
ਹਾਂਜੀ।
ਬਹੁਤ ਵਧੀਆ ਜੀ, ਸਾਰੀ ਥਾਲੀ ਬਹੁਤ ਟੇਸਟੀ ਹੈ, ਜੋ ਵੀ ਦਾਲ ਹੈ, ਪਨੀਰ ਹੈ, ਬਾਕੀ ਲੱਛਾ ਪਰੌਂਠਾ ਜੋ ਵੀ ਹੈ, ਸਭ ਵਧੀਆ ਹੈ।
ਇਹ ਦੇਸੀ ਘੀ, ਹਾਂਜੀ।
ਨੇ ਤੇ ਕਿਵੇਂ ਲੱਗਿਆ ਤੁਹਾਨੂੰ ਟੇਸਟ?
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਸਾਡੇ ਖੰਨੇ ਵਿਖੇ ਪਹਿਲੀ ਵਾਰ ਇਹ ਕੁਲਚੇ ਖੁੱਲੇ ਨੇ, ਇਹ ਪਹਿਲੀ ਗੱਲ, ਸਭ ਤੋਂ ਪਹਿਲੀ ਗੱਲ ਸ਼ੁੱਧ ਦੇਸੀ ਘਿਓ ਦੇ ਵਿੱਚ ਤਿਆਰ ਹੁੰਦੇ ਨੇ। ਇਹ ਖੰਨੇ ਵਾਸੀਆਂ ਵਾਸਤੇ ਪਹਿਲੀ ਵਾਰ ਐਵੇਂ ਦਾ ਟੇਸਟ ਸਾਨੂੰ ਖੰਨੇ ਵਿਖੇ ਖਾਣ ਨੂੰ ਮਿਲਿਆ। ਪਹਿਲੀ ਵਾਰ ਪੂਰੇ ਹਲਕਾ ਖੰਨੇ ਦੇ ਵਿੱਚੋਂ ਪਹਿਲੀ ਵਾਰ ਸਾਨੂੰ ਐਸਾ ਟੇਸਟ ਮਿਲਿਆ ਜਿਹੜਾ ਪ੍ਰੋਪਰ ਆਪਣਾ ਦੇਸੀ ਘਿਓ ਨਾਲ ਤਿਆਰ ਹੋਵੇ ਜਾਂ ਸਾਰਾ ਵਧੀਆ ਟੇਸਟ ਨਾਲ ਤਿਆਰ ਹੋਵੇ।
ਕਿਵੇਂ ਲੱਗਿਆ ਦੇਸੀ ਘੀ ਦੀ ਖਾ ਕੇ ਤੁਸੀਂ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਾਡੇ ਖੰਨਾ ਸ਼ਹਿਰ ਦੀ ਸ਼ਾਨ ਰਵਿੰਦਰ ਬੱਗਾ ਜੀ, ਇਹਨਾਂ ਵੱਲੋਂ ਕੁਝ ਸਮਾਂ ਪਹਿਲਾਂ ਸਪੈਸ਼ਲ ਅੰਮ੍ਰਿਤਸਰੀ ਕੁਲਚਾ ਸ਼ੁਰੂ ਕੀਤਾ ਗਿਆ ਸੀ, ਜਿਹੜੇ ਕਿ ਉਦੋਂ ਵੀ ਇਹਨਾਂ ਨੇ ਸਪੈਸ਼ਲ ਅੰਮ੍ਰਿਤਸਰ ਤੋਂ ਜਿਹੜੇ ਬਣਾਉਣ ਵਾਲੇ ਕਾਰੀਗਰ ਲਿਆਂਦੇ ਸੀ ਤੇ ਉਹਦਾ ਜਿਹੜਾ ਇਹਨਾਂ ਨੇ ਅੰਮ੍ਰਿਤਸਰੀ ਕੁਲਚਾ ਸ਼ੁਰੂ ਕੀਤਾ ਸੀ, ਜਿਹਦਾ ਸ਼ਹਿਰ ਵਾਸੀਆਂ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਗਿਆ ਤੇ ਉਹ ਜਿਹੜਾ ਇਹਨਾਂ ਦਾ ਅੰਮ੍ਰਿਤਸਰੀ ਕੁਲਚਾ ਅੱਜ ਜਿਹੜਾ ਖੰਨਾ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਫੇਮਸ ਹੋਇਆ।
ਹਾਂਜੀ, ਕਾਰੀਗਰ।
ਤੇ ਉਸ ਤੋਂ ਬਾਅਦ ਹੁਣ ਰਵਿੰਦਰ ਬੱਗਾ ਜੀ ਵੱਲੋਂ ਇੱਕ ਸਪੈਸ਼ਲ ਪੰਜਾਬੀ ਥਾਲੀ ਜਿਹੜੀ ਹੈ ਉਹ ਸ਼ਾਮ ਵੇਲੇ ਸ਼ੁਰੂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਵੀ ਜਿਹੜੇ ਇਹਨਾਂ ਨੇ ਕਾਰੀਗਰ ਨੇ ਉਹ ਸਾਰੇ ਬਾਹਰੋਂ ਬੁਲਾਏ ਨੇ, ਕੋਈ ਅੰਮ੍ਰਿਤਸਰ ਤੋਂ। ਔਰ ਇਹਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਜਿਹੜੀ ਹੈ ਵੀ ਇਹਨਾਂ ਨੇ ਸਾਰਾ ਦੇਸੀ ਘਿਓ ਦੇ ਨਾਲ ਇਹ ਸਾਰਾ ਜਿਹੜਾ ਇਹ ਤਿਆਰ ਕੀਤਾ ਜਾਣਾ ਹੈ। ਤੇ ਇਹਦੇ ਵਿੱਚ ਜਿਹੜੀ ਦਾਲ ਵੀ ਹੈ ਉਹ ਵੀ ਬੱਗਾ ਜੀ ਨੇ ਦੱਸਿਆ ਹੈ ਵੀ ਅਸੀਂ ਸਪੈਸ਼ਲ ਇੱਕ ਜਿਹੜਾ ਉਹਨੂੰ ਬਣਾਉਣ ਲਈ ਕੋਈ ਕੜਾਹਾ ਜਿਹੜਾ ਕਿ ਦਸ ਘੰਟੇ ਦੇ ਵਿੱਚ ਉਹ ਤਿਆਰ ਹੋਣੀ ਹੈ, ਜਿਹੜੀ ਇਹ ਦੇਖੋ ਸ਼ਹਿਰ ਵਾਸੀਆਂ ਵਾਸਤੇ ਬੜੀ ਵੱਡੀ ਇਹ ਸੁਗਾਤ ਹੋਣੀ ਹੈ, ਕਿਉਂਕਿ ਇੱਥੇ ਅਵੇਲੇਬਲ ਨਹੀਂ ਹੈਗੀ। ਉਹਦੇ ਲਈ ਸਾਨੂੰ ਜਾਂ ਅੰਮ੍ਰਿਤਸਰ ਜਾਂ ਹੋਰ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ ਕਿ ਅਸੀਂ ਉਹ ਟੇਸਟ ਲੈਣਾ ਹੈ। ਪਰ ਬੱਗਾ ਜੀ ਵੱਲੋਂ ਜਿਹੜੇ ਕੀਤੇ ਗਏ ਜਿਹੜੇ ਮਿਹਨਤ ਕਰਕੇ ਹੁਣ ਇਹ ਹਰ ਚੀਜ਼ ਜਿਹੜੀ ਇਹਨਾਂ ਨੇ ਦੱਸਿਆ ਵੀ ਜਿਹੜੀ ਪਨੀਰ ਦੀ ਭੁਰਜੀ ਵੀ ਹੈ ਉਹ ਵੀ ਸਪੈਸ਼ਲ ਅੰਮ੍ਰਿਤਸਰ ਤੋਂ ਹੀ ਉਹਨਾਂ ਦੇ ਵੀ ਕਾਰੀਗਰ ਉਸੇ ਸਟਾਈਲ ਨਾਲ। ਇਹ ਨਹੀਂ ਹੈਗਾ ਵੀ ਜੇ ਇਹ ਖੰਨੇ ਸ਼ੁਰੂ ਹੋਇਆ ਤਾਂ ਇਹਦਾ ਸਟਾਈਲ ਉਹੀ ਰਹਿਣਾ ਤੇ ਉਸ ਹਿਸਾਬ ਨਾਲ ਉਹ ਰੀਜ਼ਨੇਬਲ ਰੇਟ, ਸਭ ਤੋਂ ਵੱਡੀ ਗੱਲ ਵੀ ਬਹੁਤ ਹੀ ਰੀਜ਼ਨੇਬਲ ਰੇਟ ਨੇ, ਜਿਹੜੇ ਕਿ ਆਪਾਂ ਇੱਕ ਵਾਰ ਦੇਖਦੇ ਹਾਂ, ਅਸੀਂ ਸਮਝਦੇ ਵੀ ਇੰਨੀ ਸਸਤੀ। ਤੇ ਇਹ ਇੱਕ ਸ਼ਹਿਰ ਵਾਸੀਆਂ ਵਾਸ- ਵਾਸੀਆਂ ਵਾਸਤੇ ਬਹੁਤ ਵੱਡਾ ਜਿਹੜਾ ਤੋਹਫਾ ਹੈ। ਇਸ ਤੋਂ ਇਲਾਵਾ ਪੈਕਿੰਗ ਵੀ ਇਹਨਾਂ ਨੇ ਪੈਕਿੰਗ ਦਾ ਵੀ ਜਿਹੜੀ ਸਹੂਲਤ ਹੈ, ਉਹ ਵੀ ਨਾਲ ਦਿੱਤੀ ਹੈ। ਤੇ ਮੈਂ ਆਪਣੇ ਵੱਲੋਂ ਸ- ਆਪਣੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕ ਵਾਰ ਜ਼ਰੂਰ ਇਹਨਾਂ ਦੇ ਬੱਗਾ ਜੀ ਦੇ ਇੱਥੇ ਆਣ ਤੇ ਜਿਹੜੀ ਇਹਨਾਂ ਦੀ ਜਿਹੜੀ ਥਾਲੀ ਹੈ, ਇਹ ਇਹਨੂੰ ਅ, ਇੱਕ ਵਾਰ ਇਹਦਾ ਟੇਸਟ ਕਰਨ, ਕਿਉਂਕਿ ਜੇ ਸਾਡੇ ਸ਼ਹਿਰ ਵਾਸੀ ਜਿਹੜੇ ਕਿ ਪਹਿਲਾਂ ਵੀ ਮੈਂ ਕਹਿੰਦਾ ਹੁੰਦਾ ਵੀ ਬਹੁਤ ਹਰ ਹਰ ਇੱਕ ਦਾ ਸਹਿਯੋਗ ਦੇਣ ਵਾਲੇ ਹੈਗੇ ਨੇ ਸਾਡੇ ਸ਼ਹਿਰ ਦੇ ਲੋਕ, ਕਿਉਂਕਿ ਅੱਜ ਇਹਨਾਂ ਵੱਲੋਂ ਇੱਕ ਬਹੁਤ ਵੱਡਾ ਇਹ ਉਪਰਾਲਾ ਹੈ ਜਿਹੜਾ ਵੱਡੇ ਸ਼ਹਿਰਾਂ 'ਚ ਹੀ ਪੋਸੀਬਲ ਹੈਗਾ, ਉਹ ਖੰਨੇ ਦੇ ਵਿੱਚ ਵੀ ਕੀਤਾ ਗਿਆ ਹੈ। ਤੇ ਮੈਂ ਇਹੀ ਅਪੀਲ ਕਰੂੰਗਾ ਵੀ ਉਹ ਵੱਧ ਤੋਂ ਵੱਧ ਇੱਕ ਵਾਰ ਜ਼ਰੂਰ ਇੱਥੇ ਚੱਕਰ ਲਾਣ, ਜਿਹੜਾ ਇਹਨਾਂ ਦਾ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹ ਜਿਹੜਾ ਕਾਮਯਾਬ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਨੂ ਨੀਨੂ ਜੀ, ਕਿਵੇਂ ਲੱਗੇ ਜੀ ਕੁਲਚੇ? ਤੁਸੀਂ ਅੱਜ ਪੰਜਾਬੀ ਥਾਲੀ ਖਾਧੀ ਹੈ ਜੀ ਬੱਗਾ ਜੀ ਦੇ।
ਤਾਂ ਨਾਮ ਹੀ ਕੁਲਚਿਆਂ ਦਾ ਜਦੋਂ ਸਰਦਾਰ ਜੀ ਰੱਖਿਆ ਜਾ- ਗਿਆ ਨਾ, ਉਹੀ ਵੱਡੀ ਗੱਲ ਹੈ। ਜਦੋਂ ਸਰਦਾਰ ਜੀ ਦਾ ਨਾਮ ਆ ਗਿਆ ਤਾਂ ਸਮਝ ਲਓ ਕੋਈ ਸ਼ਾਹੀ ਚੀਜ਼ ਹੀ ਹੋਏਗੀ।
ਦੇਸੀ ਘੀ।
ਬੜਾ ਟੇਸਟ ਹੈ, ਦੇਸੀ ਘਿਓ ਹੈ, ਜਿਹਦੇ ਵਿੱਚ ਨੈਚੁਰਲ ਚੀਜ਼ ਨੂੰ ਅਹ, ਪ੍ਰਦਰਸ਼ਨ ਕੀਤਾ ਗਿਆ। ਬੜਾ ਵਧੀਆ ਟੇਸਟ ਹੈ ਇਹਨਾਂ ਚੀਜ਼ਾਂ ਦਾ। ਪਹਿਲਾਂ ਕੁਲਚੇ ਬੜੇ ਮਸ਼ਹੂਰ ਸੀਗੇ ਪੂਰੇ ਸ਼ਹਿਰ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਗੁਰੂ ਦੀ ਨਗਰੀ ਨਾਲ ਜੁੜੇ ਹੋਏ ਨੇ ਬੱਗਾ ਜੀ, ਉੱਥੋਂ ਹੀ ਇਹ ਸੁਗਾਤ ਲੈ ਕੇ ਆਏ ਨੇ। ਕਿਉਂਕਿ ਕਾਫੀ ਲੰਬੇ ਸਮੇਂ ਤੋਂ ਸੁਣਦੇ ਆਉਂਦੇ ਸੀ ਕਿ ਸੰਡੇ ਦੀ ਸੰਡੇ ਗੁਰੂ ਦੀ ਨਗਰੀ ਜਾਂਦੇ ਨੇ। ਇਹ ਅੰਮ੍ਰਿਤਸਰ ਤੋਂ ਸਿੱਖ ਕੇ ਸੁਗਾਤ ਉੱਥੋਂ ਹੀ ਨੌਲੇਜ ਲਿਆਂਦੀ ਤੇ ਆਪਣੇ ਸ਼ਹਿਰ ਦੇ ਵਿੱਚ ਲਿਆ ਕੇ ਜਿਹੜੀ ਪ੍ਰਦਰਸ਼ਿਤ ਕੀਤੀ ਹੈ ਇਹ ਚੀਜ਼, ਜੋ ਵੀ ਖਾਣਾ ਬਣਵਾਇਆ ਵਾ, ਜੋ ਵੀ ਅੱਗੇ ਥਾਲੀ ਬਣਾਈ ਆ ਸਰਦਾਰ ਜੀ ਦੇ ਨਾਮ ਤੇ, ਇੱਕ ਤਾਂ ਨਾਮ ਸਰਦਾਰ ਜੀ ਦਾ ਦਿੱਤਾ, ਨੰਬਰ ਦੋ ਗੁਰੂ ਦੀ ਨਗਰੀ ਦਾ ਸਵਾਦ ਇਹਨਾਂ ਕੁਲਚਿਆਂ ਚੋਂ ਔਰ ਇਹ ਥਾਲੀ ਚੋਂ ਸਾਡੇ ਸ਼ਹਿਰ ਵਾਸੀਆਂ ਨੂੰ ਮਿਲਦਾ।
ਜੀ ਦੀ ਅੰਮ੍ਰਿਤਸਰ ਥਾਲੀ ਜੀ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਸਵਾਦ ਦੀ ਹੈ। ਪਹਿਲਾਂ ਵੀ ਇਹਨਾਂ ਦਾ ਸਵਾਦ ਬਹੁਤ ਵਧੀਆ ਸੀ, ਬਾਕੀ ਹੁਣ ਵੀ ਆਉਣ ਵਾਲੇ ਟਾਈਮ 'ਤੇ ਅੱਜ ਛਕਿਆ ਸੀ, ਬਹੁਤ ਹੀ ਵਧੀਆ ਲੱਗਿਆ ਹੈ। ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਤਰੱਕੀਆਂ ਬਖਸ਼ੇ।
ਸਰ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਆਪਣਾ ਟਾਈਮ ਕੱਢ ਕੇ ਉਰੇ ਆਏ ਹੋ। ਤੁਸੀਂ ਜਿਵੇਂ ਦੇਖਿਆ ਹੈ, ਸਰਦਾਰ ਜੀ ਦੇ ਪਹਿਲੇ ਆਪਾਂ ਛੋਲੇ ਕੁਲਚੇ ਸਾਹਮਣੇ ਖਾਧੇ ਨੇ ਦੇਸੀ ਘਿਓ ਦੇ ਵਿੱਚ। ਅੱਜ ਇਹਨਾਂ ਨੇ ਜਿਹੜੀ ਥਾਲੀ ਸ਼ੁਰੂ ਕੀਤੀ ਹੈ, ਮੈਂ ਵੀ ਟੇਸਟ ਕਰਤਾ ਉਹਦਾ। ਪਨੀਰ ਭੁਰਜੀ ਹੈ, ਦਾਲ ਹੈ, ਰਾਇਤਾ ਨਾਲ ਸਲਾਦ ਹੈ, ਦੋ ਕੁਲਚੇ ਨੇ, ਬਹੁਤ ਵਧੀਆ ਟੇਸਟ ਹੈ। ਦੇਸੀ ਘਿਓ ਸਾਰੀ ਪ੍ਰੈਪਰੇਸ਼ਨ ਹੈ। ਮੈਂ ਸਾਰੇ ਸ਼ਹਿਰ ਵਾਸੀ ਇੱਕ ਵਾਰ ਇਹ ਕਹੂੰਗਾ, ਤੁਸੀਂ ਇੱਕ ਵਾਰੀ ਆਓ, ਆ ਕੇ ਉਰੇ ਆ ਕੇ ਟੇਸਟ ਜ਼ਰੂਰ ਕਰਕੇ ਜਾਓ। ਤੁਸੀਂ ਇੱਕ ਵਾਰੀ ਆਓਗੇ ਤਾਂ ਦੁਬਾਰਾ ਜ਼ਰੂਰ ਵਾਪਸ ਉਰੇ ਆਓਗੇ।
ਤੁ- ਤੁਸੀਂ ਬਹੁਤ ਵੱਡੇ ਵੱਡੇ ਰੈਸਟੋਰੈਂਟ ਤੇ ਜਾਂਦੇ ਹੋ, ਆਮ ਸਾਰੇ ਦੇਖਿਆ, ਹਰ ਚੀਜ਼ ਦੇ, ਕਿਵੇਂ ਲੱਗਿਆ ਤੁਹਾਨੂੰ?
ਸਰ ਸਰ ਬਹੁਤ ਵਧੀਆ ਟੇਸਟ ਹੈ ਇਹਨਾਂ ਦਾ। ਇੱਕ ਖੰਨੇ ਨੂੰ ਇੱਕ ਲੋੜ ਸੀ ਇਸ ਚੀਜ਼ ਦੀ, ਜੇ ਕਿ ਖੰਨੇ 'ਚ ਇਸ ਤਰ੍ਹਾਂ ਕੋਈ ਟੇਸਟ ਹੈ ਨਹੀਂ ਸੀਗਾ। ਇਹ ਨਵਾਂ ਟੇਸਟ ਲੈ ਕੇ ਆਏ ਨੇ। ਉਹ ਸ਼ਾਮ ਦੇ ਲਈ ਇੱਕ ਇਹਨਾਂ ਨੇ ਬਹੁਤ ਵਧੀਆ, ਕਿਸੇ ਡਿਨਰ ਕਰਨਾ ਹੋਵੇ ਤਾਂ ਬਹੁਤ ਸਫੀਸ਼ੀਐਂਟ ਡਿਨਰ ਹੈ ਇਹ। ਉਹ ਬੜਾ ਹਾਈਜੀਨਿਕ ਫੂਡ ਹੈ, ਉਹ ਬੜਾ ਹੈਲਥੀ ਫੂਡ ਆ। ਤਾਂ ਸਭ ਨੂੰ ਮੈਂ ਕਹੂੰਗਾ, ਇੱਕ ਵਾਰ ਤੁਸੀਂ ਜ਼ਰੂਰ ਆਓ, ਆ ਕੇ ਜ਼ਰੂਰ ਦਰਸ਼ਨ ਦਵੋ। ਧੰਨਵਾਦ ਜੀ।